ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਗੇ ਵੀਰੋ ਸੰਤ ਮਸਕੀਨ ਜੀ ਦੀ ਅੱਜ ਦੀ ਕਥਾ ਬਹੁਤ ਖੂਬਸੂਰਤ ਹੈ ਬਹੁਤ ਸ਼ਾਨਦਾਰ ਹੈ ਜਿਹਦੇ ਵਿੱਚ ਉਹ ਮੁਸਲਮਾਨਾਂ ਦੇ ਇੱਕ ਔਲੀਆ ਬਲੀ ਉੱਲਾ ਤੇ ਸੂਫੀ ਜਿਨ੍ਹਾਂ ਦਾ ਨਾਮ ਮਹੀਉਦੀਨ ਚਿਸ਼ਤੀ ਬਾਬਾ ਫਰੀਦ ਸ਼ਕਰਗੰਜ ਰਹਿਮਤੁੱਲਾਹਲੇ ਉਹਨਾਂ ਦੇ ਬਾਰੇ ਦੱਸਦੇ ਪਿਆ ਬਿਆਨ ਕਰਦੇ ਪਿਆ ਬਹੁਤ ਹੀ ਖੂਬਸੂਰਤ ਤੇ ਬਹੁਤ ਆਲਾ ਕਥਾ ਵੈ ਜਿਹੜੀ ਕਿ ਮੈਂ ਸ਼ਾਇਦ ਮੈਂ ਵੀ ਬਾਬਾ ਫਰੀਦ ਸ਼ਕਰਗੰਜ ਰਹਿਮਤੁਲਾ ਲੈ ਦੇ ਬਾਰੇ ਇਨਾ ਤਫਸੀਲਾਂ ਨਹੀਂ ਜਾਣਦਾ ਜਿੰਨਾ ਕਿ ਸੰਤ ਮਸਕੀਨ ਜੀ ਨੇ ਦੱਸਿਆ ਵੈ ਖੈਰ ਪਹਿਲਾਂ ਤੇ ਆਪਾਂ ਕਥਾ ਸੁਣਨੇ ਆ ਦੋਸਤੋ ਬਾਅਦ ਕਰਾਂਗੇ ਇਸ ਤੇ ਗੱਲਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅਗੇ ਬੇਨਤੀ ਐ ਸਾਡੇ ਚੈਨਲ ਨੂੰ ਲਾਇਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਆਪਾਂ ਚੱਲ ਕੇ ਦੇਖਨੇ ਆ ਜੀ ਦੀ ਕਥਾ ਇਸ ਕਿਹਦਾ ਦੌਰ ਵੀ ਲੰਘਿਆ ਜੋ ਚਾਰੋਂ ਪਾਸੇ ਸੂਫੀ ਕਲਾਮ ਦੀ ਸੂਫੀ ਵਿਚਾਰਾਂ ਦੀ ਅਗੰਮੀ بارش ਹੋ ਰਹੀ ਸੀ ਉਸੇ ਦੌਰ ਵਿੱਚ ਹਜ਼ਰਤ ਨਜ਼ਾਮਉਦੀਨ ਸ਼ੇਖ ਮਯੂਦੀਨ ਚਿਸ਼ਤੀ ਬਾਬਾ ਫਰੀਦ ਸ਼ਕਰਗੰਜ ਔਰ ਇਸ ਤਰ੍ਹਾਂ ਦੇ ਹੋਰ ਅਨੇਕ ਆਉਲੀਆ ਪੀਰ ਫਕੀਰ ਪੈਦਾ ਹੋਏ ਸੂਫੀ ਸਾਂਝੇ ਖਿਆਲਾਂ ਦੇ ਮਾਲਕ ਨੇ ਔਰ ਫਰਾਖ ਦਿਲ ਨੇ ਜਿਸ ਕਿਸੇ ਪਾਸੋਂ ਵੀ ਰੋਸ਼ਨੀ ਮਿਲ ਜਾਏ ਉਨਾਂ ਨੂੰ ਹਰ ਦੀਵਾ ਪ੍ਰਵਾਨ ਸੀ ਔਰ ਹਰ ਦੀਵੇ ਦੀ ਪ੍ਰਕਰਮਾ ਕਰਨ ਵਿੱਚ ਰਾਜ਼ੀ ਸੀ ਬਾਬਾ ਫਰੀਦ ਇਸ ਤਰ੍ਹਾਂ ਦੇ ਸੂਫੀ ਫਕੀਰਾਂ ਵਿੱਚੋਂ ਇੱਕ ਫਰਾਰ ਦਿਲ ਰੋਸ਼ਨ ਦਿਮਾਗ ਔਰ ਅਗਾਉਣ ਵਰਤਨ ਵਿਚਾਰਾਂ ਦੇ ਮਾਲਕ ਸਨ ਆਪ ਦਾ ਜਨਮ ਪਿੰਡ ਖੱਤੋਵਾਲ ਜ਼ਿਲ੍ਹਾ ਮਲਤਾਨ ਵਿੱਚ ਹੋਇਆ ਆਪ ਦੀ ਮਾਤਾ ਦਾ ਨਾਮ ਮਰੀਮ ਸੀ ਔਰ ਪਿਤਾ ਸ਼ੇਖ ਜਮਾਹ ਸੁਲੈਮਾ ਮਾਂ-ਬਾਪ ਤੋਂ ਤੇ ਪੁਰਬਲੇ ਬਣੇ ਸੰਸਕਾਰਾਂ ਦੇ ਬਤਾਵਕ ਆਪ ਛੋਟੀ ਉਮਰ ਦੇ ਚ ਹੀ ਅੱਲਾ ਦੇ ਪਿਆਰ ਵਾਲੇ ਸਨ ਔਰ ਅੱਲਾ ਦੇ ਪਿਆਰ ਦੇ ਗੀਤ ਹਰ ਵਕਤ ਗਾਉਂਦੇ ਰਹਿੰਦੇ ਸਨ ਜਿੱਥੇ ਇਸਲਾਮ ਵਿੱਚ ਸੰਗੀਤ ਨੂੰ ਮਮਾਨੀਅਤ ਹੈ ਉੱਥੇ ਸੂਫੀ ਫਕੀਰ ਗਾ ਗਾ ਕੇ ਹੀ ਅੱਲਾ ਨੂੰ ਰਜਾਂਦੇ ਰਹੇ ਅੱਲਾ ਨੂੰ ਪ੍ਰਾਪਤ ਕਰਦੇ ਰਹੇ ਸੂਫੀ ਕਿਸੇ ਹੱਦ ਤੱਕ اسلام اور ویدک دھرم یہودی دھرم عیسائیت یہ سب کچھ دا ایک مشرین ہی سمجھ لو سونی سرمت صوفی فقیر دے کلام تو پتہ چلدا ہے او کہندے نے سرمت بکوچ عشق بدنام شدی شیخ سرمت دا ایسا کہنا جس دی قبر جاما مسجد دے کول بنی ہوئی ہے جو دہلی دی گلیان وچ نغم گھمدا سی ਔਰ ਠੇ ਪੈਰ ਅੱਲਾ ਦੀ ਬੰਦਗੀ ਵਿੱਚ ਮਸਤ ਰਹਿੰਦਾ ਸੀ ਉਸ ਦਾ ਐਸਾ ਕਹਿਣਾ ਕਿ ਸਰਮਤ ਬਾਕੂਚ ਐਸ਼ਕ ਬਦਨਾਮ ਸੁਦੀ ਵੀ ਮੈਂ ਖੁਦਾਏ ਪਿਆਰ ਦੀ ਗਲੀ ਵਿੱਚੋਂ ਲੰਘ ਕੇ ਬਦਨਾਮ ਹੋ ਗਿਆ ਲੋਕੀ ਲਾਂਚਣ ਲਾਂ ਲੱਗ ਪਏ ਨੇ ਐਸਾ ਦੇਖਿਆ ਗਿਆ ਕਿ ਪਿਆਰ ਵਿੱਚ ਭਿਜਿਆ ਹੋਇਆ ਹਿਰਦਾ ਇਤਨਾ ਮਾਸੂਮ ਹੋ ਜਾਂਦਾ ਹੈ ਇਤਨਾ ਭੋਲਾ ਹੋ ਜਾਂਦਾ ਹੈ ਕਿ ਲੋਕੀ ਉਸ ਨੂੰ ਪਾਗਲ ਤੱਕ ਵੀ ਕਹਿੰਦੇ ਨੇ ਦੁਨੀਆਂ ਦੇ ਬੜੇ ਸ੍ਰੇਸ਼ਟ ਸੰਤ ਜਨਾਂ ਨੂੰ ਸੰਸਾਰ ਨੇ ਪਾਗਲ ਆਖਿਆ ਜਿਵੇਂ ਕਬੀਰ ਕਹਿੰਦੇ ਨੇ ਲੋਕ ਕਹੇ ਕਬੀਰ ਬਉਰਾਣਾ ਕਬੀਰ ਦਾ ਮਰਮ RAM ਹੀ ਜਾਣਾ ਬਿਲੋਕੀ ਕਹਿੰਦੇ ਨੇ ਕਬੀਰ ਬਉਰਾ ਹੈ ਪਾਗਲ ਹੈ ਤੇ ਜੇ ਕਬੀਰ ਪਾਗਲ ਹੈ ਤਾਂ ਫਿਰ ਇੱਕ ਗਲ ਤਸلیم ਕਰਨੀ ਪਵੇਗੀ ਜਗਤ ਵਿੱਚ ਕੋਈ ਵੀ ਸੇਨਾ ਨਹੀਂ ਹੂ ਬਹੁ ਐਸਾ ਹੀ ਸੂਫੀ ਫਕੀਰ سرمد کہیں دینے سرمد با کوچہ عشق, عشق بدنام شدی از دین یہود سوئے با اسلام شدی بھی ہے گا تو میں یہودی لیکن صوفی فقیران بھی سنگت نے اسلام قبول کرنے تے مجبور کر دیتا ہے معلوم نہ شد اے خداوند احمد برگشتہ بسوئے لچمنو رام شدی کہیں دے ਇਨਾਂ ਦੀ ਮਹਿਫਿਲ ਵਿੱਚ ਗੀਤ ਗਾਉਂਦਿਆਂ ਗਾਉਂਦਿਆਂ ਵੀ ਜਦ ਮੈਨੂੰ ਕੋਈ ਸੂਝ ਨਾ ਮਿਲੇ ਤੇ ਮੈਂ ਉੱਥੇ ਵੀ ਜਾ ਬੈਠਾਂ ਜਿੱਥੇ ਲక్ష్ਮਣ ਤੇ ਰਾਮ ਦੇ ਗੀਤ ਗਾਏ ਜਾਂਦੇ ਨੇ ਉੱਥੋਂ ਸਰਮੱਤ ਦਾ ਪੈਸਾ ਕਹਿਣਾ ਸਾਬਤ ਹੋ ਰਿਹਾ ਹੈ ਕਿ ਮੈਂ ਸਾਂਝੇ ਖਿਆਲਾਂ ਦਾ ਮਾਰਗ ਹੈ ਹਰ ਥਾਂ ਤੇ ਬੈਠਦਾ ਹਰ ਥਾਂ ਤੇ ਪ੍ਰਭੂ ਦੀ ਰੋਸ਼ਨੀ ਜਿੱਥੋਂ ਵੀ ਮੈਨੂੰ ਮਿਲੇ ਮੈਂ ਪ੍ਰਾਪਤ ਕਰਨ ਨੂੰ ਤਿਆਰ ਹਾਂ ਧਾਰਨ ਕਰਨ ਨੂੰ ਤਿਆਰ ਹਾਂ ਇਹ ਰੋਸ਼ਨੀ ਚਾਹੇ ਦੀਵੇ ਦੀ ਹੈ ਚਾਹੇ ਸੂਰਜ ਦੀ ਹੈ ਚਾਹੇ ਚੰ드ਰਮਾ ਦੀ ਹੈ ਮੈਂ ਪੁਜਾਰੀ ਰੋਸ਼ਨੀ ਦਾ ਹਾਂ ਮੈਂ ਚਾਹਤ ਰੋਸ਼ਨੀ ਦੀ ਰਖਦਾ ਸ਼ੇਖ ਫਰੀਦ ਐਸੇ ਸੰਝੇ ਖਿਆਲਾਂ ਦੇ ਵਿਸ਼ਾਲ ਦਿਲ ਦਿਮਾਗ ਦੇ ਮਾਲਕ ਆਪ ਦਾ ਪਿਛੋਕਰ ਤੇ ਗਜ਼ਨੀ ਸੀ ਆਵਾਨਿਸਤਾਨ ਦੇ ਰਹਿਣ ਵਾਲੇ ਸਨ ਔਰ ਪਿਛੋਕਰ ਸ਼ਾਹੀ ਖਾਨਦਾਨ ਨਾਲ ਵੀ تعلق ਰੱਖਦਾ ਹੈ ਹਿੰਦੁਸਤਾਨ ਵਿੱਚ ਆਇਆ ਔਰ ਪੀੜੀ ਦਰ ਪੀੜੀ ਰਹਿਣ ਕਰਕੇ ਆਪ ਦੀ ਭਾਸ਼ਾ ਠੇਠ ਪੰਜਾਬੀ ਹੋ ਗਈ ਔਰ ਆਪ ਦੀ तमाम ਬਾਣੀ ਲੈਂਦੀ ਪੰਜਾਬੀ ਦੇ ਵਿੱਚ ਹੈ ਪੱਕਾ ਡੇਰਾ ਆਪਣੇ ਪਾਕਪਟਨ ਜ਼ిల్లా ਮਲਤਾਨ ਦੇ ਵਿੱਚ ਹੀ ਬਣਾਇਆ ਆਪ ਦੇ ਵਿਚਾਰਾਂ ਵਿੱਚ ਆਪ ਦੇ ਕਲਾਮ ਵਿੱਚ ਬੈਰਾਗ ਬਿਰਹ ਗਿਆਨ ਭਗਤੀ ਰਸ ਭਰਪੂਰ ਰੂਪ ਵਿੱਚ ਬਰਿਆ ਹੋਇਆ ਹੈ

ਅਧਿਆਤਮਿਕ ਆਨੰਦ ਮਾਣਨਾ ਹੈ ਉਹਨੂੰ ਬਿਰਹੇ ਦੀ ਪੀੜਾ ਦੇ ਚੋਂ ਲੰਘਣਾ ਹੀ ਪਏਗਾ ਔਰ ਇਸ ਪੀੜਾ ਦਾ ਭਗਤ ਜਨਾ ਨੇ ਖਾਸ ਜ਼ਿਕਰ ਕੀਤਾ ਹੈ ਔਰ ਬਾਬੇ ਫਰੀਦ ਨੇ ਆਪਣੇ ਕਲਾਮ ਵਿੱਚ ਇਸ ਨੂੰ ਖਾਸ ਥਾਂ ਦਿੱਤੀ ਹੈ ਫਰੀਦ ਕਹਿੰਦੇ ਨੇ ਚਿੰਤ ਖਟੋਲਾ ਵਾਣ ਦੁਖ ਬਿਰਹੇ ਵਿਛਾਉਣ ਲੈ ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਦੇਖ ਏ ਪ੍ਰਭੂ چنتا بھی کٹیا چنولہ جو دکھ کے واپے ہوئی ایسی کٹیا تو میں دن رات پہا ہے اللہ اے میرا جیونا ہے خدا اے میرا جیونا ہے صاحب سچے تیرے سروم نکھ میری اسپیڑا نو ویخ اور میم مل दिन रात दी प्रतीक्षा दिन रात ਦਾ ਭਜਨ ਦਿਨ ਰਾਤ ਦੀ ਇਬਾਦਤ ਨੇ ਆਪ ਨੂੰ ਸੰਸਾਰ ਤੋਂ ਤੇ ਖਾਸ ਕਰਕੇ ਖਾਣ ਪੀਣ ਤੋਂ ਵੀ بے ਮੁਕਕ ਕਰ ਦਿੱਤਾ ਆਪ ਖਾਣ ਪੀਣ ਵਿੱਚ ਵੀ ਕੋਈ ਖਾਸ ਰੁਚੀ ਨਹੀਂ ਰੱਖਦੇ ਸਭ ਔਰ ਵਾਕਈ ਬਿਰਹੇ ਕੁੱਠਿਆਂ ਨੂੰ ਭੁੱਖ ਕਿੱਥੇ ਤੇ ਵਿਆਸ ਕਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਫਰਮਾਨ ਕਰਦੇ ਨੇ ਹਰ ਬਿਨ ਨੀਂਦ ਭੁੱਖ ਕੌਣ ਕੈਸੀ ਕਾਲ ਪਰ ਤੰ ਨਾ ਸੁਖਾ ਹੋਏ ਬਾਬਾ ਫਰੀਦ ਕਹਿੰਦੇ ਨੇ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਬੁਖ ਮਲਤਾਨੀ ਭਾਸ਼ਾ ਵਿੱਚ ਲਾਵਣ ਦਾ ਮਤਲਬ ਹੈ ਸਬਜ਼ੀ ਔਰ ਅੱਜ ਵੀ ਉੱਥੇ ਇਹੀ ਸ਼ਬਦ ਪ੍ਰਯੋਗ ਹੁੰਦਾ ਹੈ ਵੀ ਲਾਵਣ ਕੀ ਬਣਾਇਆ ਹੈ ਭਾਓ ਸਬਜ਼ੀ ਕੀ ਬਣਾਈ ਹੈ ਸਾਲਨ ਕੀ ਬਣਾਇਆ ਹੈ ਤਾਂ ਬਾਬਾ ਫਰੀਦ ਕਹਿੰਦੇ ਨੇ ਸਬਜ਼ੀ ਮੇਰੀ ਕੀ ਹੈ ਲਾਵਣ ਕੀ ਹੈ ਬੁਖ ਜਦ ਮੈਨੂੰ ਤੇਜ਼ ਬੁਖ ਲੱਗਦੀ ਹੈ ਮੈਂ ਉਹਦੇ ਨਹੀਂ ਖਾਣਾ ਤੇ ਸਵਾਦ ਭੁੱਖ ਦੇ ਚ ਹੈ ਬਾਬੇ ਫਰੀਦ ਬਹਿ ਕਹਿਣਾ ਭੋਜਨ ਦੇ ਚ ਨਹੀਂ ਹੈ ਭੁੱਖ ਦੇ ਚ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਐਸਾ ਮੰਨਦੇ ਨੇ ਰੂਪੇ ਕਾਮੇ ਦੋਸਤੀ ਭੁਖੇ ਸਾਦੇ ਗੰਢ ਭੁਖ ਦਾ ਤੇ ਸਵਾਦ ਦਾ ਆਪਸ ਦੇ ਚ ਮੇਲ ਹੈ ਆਪਸ ਦੇ ਚ ਗੰਢ ਹੈ ਤਾਂ ਬਾਬਾ ਫਰੀਦ ਕਹਿੰਦੇ ਨੇ ਭਾਵੇਂ ਕਾਠ ਵਰਗੀਆਂ ਸੁੱਕੀਆਂ ਰੋਟੀਆਂ ਜੋ ਮੇਰੇ ਡੇਰੇ ਵਿੱਚ ਆਉਂਦੀ ਹਨ ਤੇ ਜਦ ਮੈਨੂੰ ਭੁੱਖ ਲੱਗਦੀ ਹੈ ਤੇ ਮੈਂ ਖਾਣਾ ਮੈਨੂੰ ਸਵਾਦੀ ਲੱਗਦੀ ਨਹੀਂ ਔਰ ਇਸ ਢੰਗ ਨਾਲ ਮੈਂ ਆਪਣੀ ਉਧਰਪੂਰਤੀ ਕਰਦਾ ਫਰੀਦਾ ਰੋਟੀ ਮੇਰੀ ਕਾਠ ਕੇ ਲਾਹਣ ਮੇਰੀ ਭੁੱਖ ਜਿੰਨਾ ਖਾਦੀ ਚੋਪੜੀ ਕਣੇ ਸਹਿਣ ਦੇ ਦੁੱਖ ਭੁੱਖ ਹੈ ਨਹੀਂ ਤੇ ਚੋਪੜੀ ਖਾ ਰਹੇ ਨੇ ਭੁੱਖ ਹੈ ਨਹੀਂ ਤੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾ ਰਹੇ ਨੇ ਬਾਬਾ ਫਰੀਦ ਕਹਿੰਦੇ ਨੇ ਭੁੱਖ ਤੋਂ ਬਿਨਾ ਜੋ ਖਾਣਾ ਹੈ ਇਹ ਰੋਗਾਂ ਨੂੰ ਜਨਮ ਦੇਣਾ ਹੈ ਭੁਖ ਹੈ ਨਹੀਂ ਤੇ ਜਿਹੜੀ ਇੱਕ ਇੱਕ ਬੁਰਕੀ ਸਰੀਰ ਦੇ ਅੰਦਰ ਜਾ ਰਹੀ ਹੈ ਇਹਨੇ ਸਰੀਰ ਨੂੰ ਤਾਕਤ ਨਹੀਂ ਦੇਣੀ ਸਰੀਰ ਨੂੰ ਰੋਗ ਦੇਣੇ ਨੇ ਇਹਨੇ ਸਰੀਰ ਨੂੰ ਤਵਾ ਨਹੀਂ ਨਹੀਂ ਦੇਣੇ ਸਰੀਰ ਨੂੰ ਬਿਮਾਰੀਆਂ ਦੇਣੀਆਂ ਨੇ ਔਰ ਬਾਬੇ ਫਰੀਦ ਦਾ ਇਹ ਬੋਲ ਅਜੋਕੇ ਵਿਗਿਆਨ ਤੇ ਸਪਸ਼ਟ ਰੂਪ ਵਿੱਚ ਪੂਰਨ ਉਤਰਦਾ ਹੈ ਆਖ ਦੇ ਸਰੀਰ ਸਹਿਜੇ ਸਹਿਜੇ ਸੁਖਦਾ ਗਿਆ ਹਡੀਆਂ ਦੇ ਢਾਂਚੇ ਆਪ ਰਹਿ ਗਏ ਦਿਨ ਰਾਤ ਬਿਰਹੇ ਦੀ ਅਗਨ ਨੇ ਔਰ ਭੋਜਨ ਦੀ ਕਮੀ ਨੇ ਦਿਨ ਰਾਤ ਦੀ ਸਾਦਨਾ ਨੇ ਆਪ ਦੇ ਸਰੀਰ ਦੀ ਜੋ ਹਾਲਤ ਬਣਾਈ ਉਹ ਆਪ ਆਪਣੇ ਕਲਾਮ ਵਿੱਚ ਇੰਜ ਬਿਆਨ ਕਰਦੇ ਨੇ ਫਰੀਦਾ ਤਨ ਸੁੱਕਾ ਪਿੰਜਰthia ਤਲੀਆਂ ਖੁੰਡੇ ਕਾਗ ਅਜੇ ਸੋ ਰੱਬ ਨਾ ਬੋਲੋ ਦੇਖ ਬੰਦੇ ਦੇ ਭਾਗ ਆਪ ਕਹਿੰਦੇ ਨੇ ਕਿ ਮੈਂ ਸੁੱਕ ਕੇ ਪਿੰਜਰ ਹੋ ਗਿਆ ਤੇ ਹੁਣ ਹਾਲਾਤ ਇਹ ਨੇ ਕਿ ਉਡਦੀ ਹੋਈਆਂ ਇੱਲਾ ਤੇ ਉੱਡਦੇ ਹੋਏ ਕਾਵੇ ਮੈਨੂੰ ਮੁਰਦਾ ਸਮਝ ਲੈਂਦੇ ਨੇ ਔਰ ਠੂੰਗਾ ਮਾਰਨ ਦੀ ਵੀ ਕੋਸ਼ਿਸ਼ ਕਰਦੇ ਨੇ ਬਾਬਾ ਫਰੀਦ ਨੇ ਅਗਲੇ ਸ਼ਲੋਕ ਵਿੱਚ ਕਵੀਆਂ ਨੂੰ ਮੁਖਾਤਬ ਕਰਕੇ ਐਸਾ ਆਖਿਆ ਕਾਂਗਾ ਕਰ ਗਡੰਡੋਲਿਆ ਸਗਲਾ ਖਾਓ ਮਾਸ ਇਹ ਬੋਲੈ ਨਾ ਮਤ ਛੋਇਓ ਫਿਰ ਦੇਖਨ ਕੀ ਆਸ

ਆਪਣੇ ਪਿਆਰਿਆਂ ਨੂੰ ਵੇਖਣਾ ਹੈ ਤੁਸੀਂ ਸਭ ਖਾ ਜਾਓ ਲੇਕਿਨ ਮੇਰੀ ਅੱਖੀਆਂ ਰਹਿਣ ਰਹਿਣਾ ਮੇਰੇ ਨੇਕਤ ਰਹਿਣ ਦੇਣਾ ਬਿਰਹ ਦੀ ਅਗਨ ਆਪ ਦੇ ਅੰਦਰ ਕਿੰਨੀ ਜ਼ਿਆਦਾ ਹੈ ਆਪ ਐਸਾ ਕਹਿੰਦੇ ਨੇ ਕਿ ਫਰੀਦਾ ਤਨ ਤਪੇ ਤਨੂਰ ਜਉ ਬਲਣ ਹੱਡ ਬਲਣ ਸੂਫੀ ਫਕੀਰਾਂ ਦੇ ਅਮਰ ਕਲਾਮ ਵਿੱਚੋਂ ਬਾਬਾ ਫਰੀਦ ਦਾ ਕਲਾਮ ਸਿਰਮੌਰ ਹੈ ਜਿਸ ਦੇ ਵਿੱਚ ਬਿਰਹ ਦੀ ਅਗਨ ਪ੍ਰধান ਹੈ ਔਰ ਇਹ ਹਕੀਕਤ ਹੈ ਕਿ ਬਿਰਹ ਦੀ ਪੀੜਾ ਵਿੱਚੋਂ ਜਿਹੜੇ ਲੰਘੇ ਨੇ ਮਿਲਾਪ ਦਾ ਆਨੰਦ ਵੀ ਉਹਨਾਂ ਨੇ ਮਾਣਿਆ ਹੈ। ਭੁੱਖ ਦੀ ਪੀੜਾ ਵਿੱਚੋਂ ਜਿਹੜੇ ਲੰਘੇ ਨੇ ਭੋਜਨ ਦਾ ਸਵਾਦ ਵੀ ਉਹਨਾਂ ਨੇ ਮਾਣਿਆ ਹੈ। ਭੁੱਖ ਹੀ ਨਹੀਂ ਤੇ ਸਵਾਦ ਕੀ ਬਿਰਹਾ ਹੀ ਨਹੀਂ ਤੇ ਮਿਲਾਪ ਦਾ ਰਸ ਕੀ। ਕਿਤਨਾ ਪਰਵਲ ਬਿਰਹਾ ਹੈ ਆਪਕੇ ਨਾਲ ਤਨ ਇੰਜ ਤਪਿਆ ਹੋਇਆ ਹੈ ਜਿਵੇਂ ਤਨੂਰ। ਔਰ ਉਸ ਦੇ ਵਿੱਚ ਮੇਰੀਆਂ ਹੱਡੀਆਂ ਬਾਲਾਂ ਰੂਬ ਦੇ ਚ ਬਲ ਰਹੀਆਂ ਫਰੀਦਾ ਤਨ ਟੱਪੇ ਤਨੂਰ ਜਉ ਬਾਲਾਂ ਹੱਡ ਬਲੰ ਪੈਰੀ ਥੱਕਾਂ ਸਿਰ ਜੁੜਾਂ ਜੇ ਮੋ ਪਰੀ ਮਿਲਨ ਪੈਰਾਂ ਨਾਲ ਚਲਦਿਆਂ ਚਲਦਿਆਂ ਜੇ ਮੈਂ ਥੱਕ ਜਾਵਾਂ ਤੇ ਐ ਖੁਦਾ ਮੈਂ ਸਿਰ ਦੇ ਭਾਰ ਵੀ ਚੱਲਣ ਨੂੰ ਤਿਆਰ ਹਾਂ ਬਸ਼ਰਤੇ ਤੂੰ ਮਿਲੇ ਤੇਰਾ ਮਿਲਾਤ ਹੋਵੇ ਮੈਂ ਤੇ ਸਿਰ ਦੇ ਭਾਰ ਵੀ ਤਨੂ ਟੋਲਣ ਨੂੰ ਤਿਆਰ ਹਾਂ ਮੈਂ ਤੇ ਉਲਟਾ ਲਟਕ ਕੇ ਵੀ ਤਨ ਉਹ ਲੱਭਣ ਦੀ ਕੋਸ਼ਿਸ਼ ਕਰ ਸਕਦਾ ਸ਼ਰਤ ਇਹ ਕਿ ਤੇਰਾ ਮਿਲਾਤ ਹੋਵੇ ਤੇਰਾ دیدار ਹੋਵੇ ਬਹੁਤ ਕਠਨ ਤਪੀਖਸ਼ਾ ਤੋਂ ਆਪ ਲੰਘ ਰਹੇ ਨੇ ਤੇ ਇਸ ਸ਼ਲੋਕ ਤੋਂ ਕਿਦਰੇ ਐਸਾ ਭਾਵ ਕੋਈ ਨਾ ਲੈ ਲਵੇ ਕਿ ਵਾਕਈ ਜ਼ਮੀਨ ਲਿੱਤੇ ਚਲਣ ਗਰਦਸ਼ ਦੇ ਨਾਲ ਹੀ ਪ੍ਰਮਾਤਮਾ ਲੱਭਦਾ ਹੈ ਖੁਦਾ ਲੱਭਦਾ ਹੈ ਤਾਂ ਬਾਬਾ ਫਰੀਦ ਦੇ ਇਸ ਸ਼ਲੋਕ ਦੇ ਥੱਲੇ ਗੁਰੂ ਅਮਰਦਾਸ ਜੀ ਮਹਾਰਾਜ ਦਾ ਸ਼ਲੋਕ ਹੈ ਸਤਗੁਰੂ ਕਹਿੰਦੇ ਨੇ ਫਰੀਦਾ ਤਨ ਨ ਤਪਾਏ ਤਨੂਰ ਜਿਉ ਬਾਲਣ ਹੱਡ ਨਾ ਬਾਲ ਸਿਰ ਪੈ ਰੀ ਕਿਆ ਫੇੜੀਏ ਅੰਤਰ ਪਿਰੀ ਨਿਹਾਲ ਸਿਰ ਦੇ ਭਾਰ ਚਲਣ ਦੀ ਲੋੜ ਨਹੀਂ ਤੇ ਪੈਰਾਂ ਨਾਲ ਜ਼ੁਨੇ ਨਾਪਣ ਦੀ ਲੋੜ ਨਹੀਂ ਫਰੀਦ ਥੋੜਾ ਜਿਹਾ ਅੰਦਰ ਜਾਤੀ ਮਾਰੀਏ ਤੇ ਖੁਦਾ ਦੇ ਦਰਾਰ ਅੰਦਰੋਂ ਹੋ ਜਾਂਦੇ ਨੇ ਦਰਸਨ ਗਿਆਨ ਤੇ ਐਸਾ ਫੇਦ ਕੋਲ ਹੈ ਪਰ ਉਹ ਜਿਸ ਦੌਰ ਵਿੱਚੋਂ ਲੰਘ ਰਹੇ ਨੇ ਉਹ ਬਿਰਹ ਦਾ ਦੌਰ ਹੈ ਉਹ ਬਿਰਹ ਦੀ ਅਵਸਥਾ ਹੈ ਲੇਕਿਨ ਬਿਰਹ ਹੀ ਗੀ ਇਸ ਬਿਰਹੀ ਬਾਣੀ ਨੂੰ ਕੋਈ ਪੜ੍ਹ ਕੇ ਮਗਾਲਪੇ ਵਿੱਚ ਨਾ ਪੈ ਜਾਏ ਉਸ ਮਗਾਲਪੇ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਦੂਰ ਕੀਤਾ ਪੰਜ ਸ਼ੇਖ ਫਰੀਦ ਦੇ ਕਲਾਮ ਵਿੱਚ ਕੋਈ ਮਗਾਲਪਾ ਨਹੀਂ ਆਪ ਅਗਾ ਚਲ ਕੇ ਕਹਿੰਦੇ ਨੇ ਫਰੀਦਾ ਪਾੜ ਪਟੋਲਾ ਧਜ ਕਰੀ ਕੰਬਲ ਰੇ ਪੈਰੇ ਫਰੀਦਾ ਜੇਹੀ ਵੇਸੀ ਸੌ ਮਿਲੇ ਸ਼ੇਵਿਸ਼ ਕਰਿਓ اے ਖੁਦਾ ਇਹ ਜੋ ਮੈਂ ਤਨ ਦੇਤੇ ਕੀਮਤੀ ਬਸਤਰ ਪਹਿਨੇ ਨੇ ਰੇਸ਼ਮੀ ਬਸਤਰ ਪਹਿਨੇ ਨੇ ਇਹ ਮੈਂ ਫਾੜ ਦੇਣਾ ਇੰਨੀ ਪਰੇ ਸੁੱਟ ਦੇਣਾ ਔਰ ਮੈਂ ਕਮਲੀ ਪਹਿਨ ਲੈਣਾ ਸੂਫ ਉਹਨੂੰ ਕਹਿੰਦੇ ਨੇ ਤੇ ਉਹਨਾਂ ਦਾ ਬਣਿਆ ਹੋਇਆ ਚੋਲਾ ਕਾਲੀ ਉਹਨਾਂ ਦਾ ਬਣਿਆ ਹੋਇਆ ਚੋਲਾ ਇਹ ਫਕੀਰ ਲੋਕ ਧਰਮ ਕਰਦੇ ਸੁਨ ਲਿਆਜ਼ਾ ਇਹਨਾਂ ਦਾ ਨਾਂ ਹੀ ਸੂਫੀ ਫਕੀਰ ਪਹਿਗੇ ਹਿੰਦੁਸਤਾਨ ਵਿੱਚ ਸੈਂਕੜੇ ਦੀ ਤਾਦਾਦ ਵਿੱਚ ਸੂਫੀ ਫਕੀਰਾਂ ਦੇ ਅੱਜ ਮਕਬਰੇ ਨੇ ਤੇ ਚਾਰੇ ਪਾਸੇ ਉਹਨਾਂ ਦੇ ਅਮਰ ਕਲਾਮ ਗੂੰਜਦੇ ਪੈਣੇ ਅੱਜ ਵੀ ਉਰਦੂ ਦੀ ਸ਼ਾਇਰੀ ਨੂੰ ਤੇ ਕਵਾਲੀ ਸੰਗੀਤ ਨੂੰ ਅਮੀਰ ਖੁਸਰੋ ਨੇ ਜਨਮ ਦਿੱਤਾ ਹੈ ਜੋ ਵਾਕਈ ਸੂਫੀਆਂ ਦੀ ਸ਼੍ਰੇਣੀ ਦੇ ਚੋਂ ਇੱਕ ਸਰਮੌਰ ਸੂਫੀ ਹੋਏ ਨੇ ਉਹਨਾਂ ਸੂਫ ਦਾ ਮਤਲਬ ਹੈ ਉਹਨਾਂ ਜੋ ਸਰਦੀ ਗਰਮੀ ਉਹਨਾਂ ਦਾ ਹੀ ਚੋਲਾ ਮੋਟਾ ਜਿਹਾ ਧਰਮ ਕਰੀ ਫਿਰਦੇ ਸਨ اس طرح دے دی فقیران و دیکھ کے لوگ کی کہن دے سن اے صوفی نے صوفیاں دی طرز زندگی کی سی گا کے اللہ نور جھانا نچ کے اللہ نور جھانا عبادت اچھی اچھی دھن نال کرنے اچھی, اچھی اچھی آواز نال کرنے تو بابا فرید بھی اسے شرینی دے چونے آپ کہیں دے نے پاڑ پٹولا دھج کری کمبل ڈی پیرے ہو اے روشمی کپڑے میں پھار دینا اور میں ان دی ਕਬਲੀ ਤਾਂ ਹਰਨ ਕਰ ਲੈਣਾ ਜੇ ਹੀ ਵੇਸੀ ਸੌ ਮਿਲੇ ਸੇ ਵੇਸ਼ ਕਰਿਓ اے ਖੁਦਾ ਤੂੰ ਜਿਸ ਵੇਸ਼ ਵਿੱਚ ਮੈਨੂੰ ਮਿਲੇ ਮੈਂ ਉਸ ਵੇਸ਼ ਨੂੰ ਧਾਰਨ ਕਰ ਲੈਣਾ ਮੈਂ ਉਹ ਲਿਬਾਸ ਤਾਂ ਹਰਨ ਕਰ ਲੈਣਾ ਇਸ ਤੋਂ ਵੀ ਇੱਕ ਬਲੇਖਾ ਪੈ ਸਕਦਾ ਸੀ ਕਿ ਵਾਕਈ ਖੁਦਾ ਕਿਸੇ ਲਿਬਾਸ ਵਿੱਚ ਮਿਲਦਾ ਹੈ ਵਾਕਈ ਖੁਦਾ ਕਿਸੇ ਵਿਸ਼ੇਸ਼ ਤੌਰ ਦੇ ਕਪੜਿਆਂ ਦੇ ਵਿੱਚ ਤੇ ਵਿਸ਼ੇਸ਼ ਰੰਗ ਦੇ ਕਪੜਿਆਂ ਦੇ ਰਾਹੀਂ ਮਿਲਦਾ ਹੈ دراصل اے بھاو فرید دا نہیں پر تڑپے ہویا ہردہ فرید دا ایسا کہہ رہے ہیں کہ خدا تو کمیں ملیں گا تو کس طرح ملیں گا انہوں دے سلوک تو مغالطہ نہ پڑے تو اے دے تھلے صحیح گرنانک دیو جی مہاراج دا سلوک ہے آپ کہیں دنے فریلا کاہے پٹولا پارتی کمبلڑی پیرے اے فرید کیوں توں قیمتی بستر اے ریشمی چولہ دائیں کیوں تو اس دی تھاں تے سوف دی کملی دھارن کر دا. فریدا کاڑتی کمبل نانک گھر ہی بیٹھیاں سو ملے جے جی نیت راس کرے ہو. نیت ٹھیک ہوئے. تے ہر خدا ہے گھر بیٹھے بھی رب مل جائے بٹکن دی لڑ ہی نہیں دکھے کھان دی لوڑ ہی نہیں ਪਰਮਾਤਮਾ ਲਿਬਾਸ ਨੂੰ ਨਹੀਂ ਵੇਖਦਾ ਨੀਅਤ ਨੂੰ ਵੇਖਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਲੋਕ ਦੇ ਰਾਹੀਂ ਐਸਾ ਕਹਿ ਰਹੇ ਨੇ ਪਰਮਾਤਮਾ ਰੂਪ ਨੂੰ ਨਹੀਂ ਵੇਖਦਾ ਸਰੀਰ ਨੂੰ ਨਹੀਂ ਵੇਖਦਾ ਜ਼ਮੀਰ ਨੂੰ ਵੇਖਦਾ ਹੈ ਪਰਮਾਤਮਾ ਸੂਰਤ ਨੂੰ ਨਹੀਂ ਵੇਖਦਾ ਸਿਰਤ ਨੂੰ ਵੇਖਦਾ ਹੈ ਪਰਮਾਤਮਾ ਸ਼ਿੰਗਾਰ ਨੂੰ ਨਹੀਂ ਵੇਖਦਾ ਨੀਅਤ ਨੂੰ ਵੇਖਦਾ ਹੈ ਇਸ ਦੀ ਨੀਅਤ ਕੀ ਹੈ ਇਸ ਦੀ ਅੰਦਰ ਸੋਚਣੇ ਕੀ ਹੈ ਹੋ ਸਕਦਾ ਬਾਹਰੋਂ ਬੰਦਾ ਦਾਨੀ ਪ੍ਰਵਿਠ ਹੋਵੇ ہردے گیان کی جا سکتی ہے ہردے رکھ کے بھی ਪ੍ਰਕਾਸ਼ ਦੀ ਗੱਲ ਕੀਤੀ ਜਾ ਸਕਦੀਏ ਪਦਾਰਥ ਦੀ ਖਿੱਚ ਆਪਣੇ ਹਿਰਦੇ ਵਿੱਚ ਰੱਖ ਕੇ ਪ੍ਰਮਾਤਮਾ ਦੀ ਗੱਲ ਕੀਤੀ ਜਾ ਸਕਦੀਏ ਔਰ ਐਸੀਆਂ ਗੱਲਾਂ ਸੰਸਾਰ ਵਿੱਚ ਬਕਾਇਦਾ ਰੂਪ ਵਿੱਚ ਹੋ ਰਹੀਆਂ ਨੇ ਕਿਧਰੇ ਫਰੀਦ ਦੇ ਸ਼ਲੋਕ ਤੋਂ ਵੀ ਇਹ ਮਗਾਲਤਾ ਨਾ ਪੈ ਜਾਏ ਕਿ ਰੱਬ ਵਾਕਈ ਕਿਸੇ ਸ਼ਿੰਗਾਰ ਵਿੱਚ ਮਿਲਦਾ ਹੈ ਕਿਸੇ ਲਿਬਾਸ ਵਿੱਚ ਮਿਲਦਾ ਹੈ ਤੋਂ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਹੀਂ ਉਹ ਤੇ ਜਦ ਨੀਅਤ ਰਾਸ ਕਰੀਏ ਤੇ ਮਿਲ ਪੈਂਦਾ ਹੈ ਜਦ ਨੀਅਤ ਨੂੰ ਠੀਕ ਕਰੀਏ ਤੇ ਉਹ ਗਲਵਕੜੀ ਵਿੱਚ ਬਕਰ ਦਾ ਲੈ ਲੈਣਾ ਨਾ ਇੱਕ ਘਰ ਹੀ ਬੈਠਿਆਂ ਸੌ ਮਿਲੇ ਜੇ ਨੀਅਤ ਰਾਸ ਕਰੇ ਦਿਨ ਰਾਤ ਇਸ ਢੰਗ ਦੀ ਭਜਨ ਤੇ ਬੰਦਗੀ ਵਿੱਚ ਲੀਨ ਲੈ ਪਰ ਇਹ ਗਲ ਸਪਸ਼ਟ ਹੈ ਕਿ ਇਸ ਪਾਸੇ ਆਪ ਨੂੰ ਪੇਰੇਆ ਆਪ ਦੀ ਮਾਂ ਨੇ ਜੈਸੇ ਧਰਮ ਨੂੰ ਭਗਤੀ ਮਾਰਗ ਤੇ ਤੋਰਿਆ ਉਸ ਦੀ ਮਾਂ ਨੇ ਗੋਪੀ ਚੰਦਨ ਨੂੰ ਵੀ ਉਹਦੀ ਮਾਂ ਨੇ ਪ੍ਰਭੂ ਮਾਰੂ ਤੇ ਤੋੜਿਆ ਬਾਬੇ ਫਰੀਦ ਨੂੰ ਵੀ ਮਾਂ ਨਹੀਂ ਤੋੜਿਆ ਤੇ ਬਕਾਇਦਾ ਫਰੀਦ ਤੇ ਆਪਣੀ ਬਾਣੀ 'ਚ ਕਹਿੰਦੇ ਨੇ ਤੈਨੂੰ ਧੰਨ ਜਣੇ ਦੀ ਮਾਉ ਆਏ ਸਫਲ ਸੇ ਕਹਿੰਦੇ ਨੇ ਬਾਬਾ ਫਰੀਦ ਜਦ 8 ਸਾਲ ਦੇ ਸਨ ਬੱਚਿਆਂ ਨਾਲ ਖੇਡਵੇ ਖੇਡਵੇ ਥਕੇ ਹਾਰੇ ਸ਼ਾਮ ਨੂੰ ਜਦ ਘਰ ਆਏ ਤੇ ਮਾਂ ਨੇ ਕਿਹਾ ਪੁੱਤਰਾ ਕਦੀ ਅੱਲਾਹ ਨੂੰ ਵੀ ਯਾਦ ਕਰ ਲਿਆ ਕਰ ਨਮਾਜ਼ ਵੀ ਪੜ ਲਿਆ ਕਰ ਹਰ ਵਕਤ ਖੇਡਦਾ ਹੀ ਰਹਿਣਾ ਹੈ ਹਰ ਵਕਤ ਖੇਡਾਂ ਚ ਲੀਨ ਰਹਿਣਾ ਹੈ ਬੰਦਗੀ ਵੀ ਕਰ ਲਿਆ ਕਰ ਨਮਾਜ਼ ਵੀ ਪੜ ਲਿਆ ਕਰ ਤਸਬੀਹ ਵੀ ਫੇਰ ਲਿਆ ਕਰ ਕਦੀ ਬੈਠ ਕੇ ਕੁਰਾਨ ਦੀ ਤਲਾਵਤ ਵੀ ਕਰ ਲਿਆ ਕਰ ਮਾਸੂਮ ਬਾਲਕ ਨੇ ਭੋਲੇ ਭਾਦਜ ਕਿਹਾ ਮਾਂ ਖੁਦਾ ਕੀ ਦੇਵੇਗਾ ਮੈਂ ਨਮਾਜ਼ ਪੜਾਂ ਮੈਂ ਤਸਬੀਹ ਫੇਰਾ ਮੈਂ ਇਸੀ ਮਿਹਨਤ ਕਰਾਂ ਬਦਲੇ ਵਿੱਚ ਮੈਨੂੰ ਪ੍ਰਾਪਤ ਕੀ ਹੋਵੇਗਾ बच्चा, बच्चा लेने दी भाषा जानदा है देने दी नहीं एक मासूम बच्चा खडाउने ਨਾਲ ਖੇਡ ਰਿਹਾ ਹੈ ਤੇ ਉਹਨੂੰ ਕਹਿ ਦੋ ਇਹ ਖਡਾਉਣਾ ਜ਼ਰਾ ਥੋੜੀ ਦੇਰ ਲਈ ਦੂਜੇ ਬੱਚੇ ਨੂੰ ਦੇ ਦਿਓ ਨਹੀਂ ਦੇਗਾ ਉਹ ਅਜੇ ਲੈਣਾ ਹੀ ਜਾਣਦਾ ਹੈ ਦੇਣਾ ਨਹੀਂ ਉਹਦੇ ਕੋਲ ਖਡਾਉਣੇ ਚਾਰ ਵੀ ਆਉਣਗੇ ਤਾਂ ਵੀ ਉਹ ਇੱਕ ਖਡਾਉਣਾ ਦੂਜੇ ਨੂੰ ਦੇਣ ਨੂੰ ਤਿਆਰ ਨਹੀਂ ਟੁੱਟ ਜਾਏ ਇਹ ਗੱਲ ਵੱਖਰੀ ਹੈ ਪਰ ਦੇਣ ਨੂੰ ਉਸ ਵਕਤ ਤਿਆਰ ਨੇ ਕਿਉਂਕਿ ਦੇਣ ਦੀ ਹੈ ਇਹ ਜਿਹੜੀ ਰੁਚੀਆਂ ਨੇ

ਖੁਦਾ ਸ਼ੱਕਰ ਦੇ ਦੇਗਾ ਖੁਦਾ ਗੁੜ ਦੇ ਦੇਗਾ ਬੱਚੇ ਦਾ ਸੁਭਾਅ ਮਿੱਠੇ ਨਾਲ ਰੁਚੀਆਂ ਤ੍ਰਿਪਤ ਹੁੰਦੀਆਂ ਨੇ ਰੁਚੀਆਂ ਵਿੱਚ ਮਿੱਠਾ ਸਮਾਇਆ ਹੁੰਦਾ ਹੈ ਤੋ ਬੱਚਾ ਸ਼ੱਕਰ ਦੀ ਗੱਲ ਸੁਣ ਕੇ ਗੁੜ ਦੀ ਗੱਲ ਸੁਣ ਕੇ ਖੁਸ਼ ਹੋ ਗਿਆ ਕਹਿੰਦਾ ਮਾਂ ਤੂੰ ਮੈਨੂੰ ਸਿਖਾ ਮੈਂ ਜ਼ਰੂਰ ਨਮਾਜ਼ ਪੜ੍ਹਾਂਗਾ ਜ਼ਰੂਰ ਤਸਦੀ ਪੇਰਾਗਾ ਤੋ ਨਮਾਜ਼ ਦੀ ਸਿੱਖਿਆ ਫਰੀਦ ਨੂੰ ਮਾਂ ਤੋਂ ਮਿਲੀ ਹੈ ਤਸਬੀਹ ਫੇਰਨ ਦੀ ਜਾਚ ਫਰੀਦ ਨੇ ਮਾਂ ਤੋਂ ਸਿੱਖੀ ਹੈ ਰੋਜ਼ ਫਰੀਦ ਮਸੱਲਾ ਵਿਛਾ ਕੇ ਨਮਾਜ਼ ਪੜ੍ਹਬੈ ਨੇ ਤੇ ਜਦੋਂ ਅੱਖਾਂ ਮੀਟ ਕੇ ਨਮਾਜ਼ ਪੜ੍ਹਬੈ ਨੇ ਤੇ ਮਸੱਲੇ ਦੇ ਥੱਲੇ ਮਾਂ ਸ਼ੱਕਰ ਦੀ puri ਰੱਖ ਦਿੰਦੀ ਹੈ ਕਦੇ ਗੁੜ ਦੀਆਂ ਰੋੜੀਆਂ ਰੱਖ ਦਿੰਦੀ ਹੈ ਨਮਾਜ਼ ਪੜ੍ਹਮਣ ਤੋਂ ਬਾਅਦ ਜੈਸੇ ਫਰੀਦ ਮਸੱਲਾ ਸੁਨੇਟ ਲੈ ਥੱਲੇ ਉਸ ਨੂੰ ਸ਼ੱਕਰ ਮਿਲ ਜਾਂਦੀ ਹੈ ਗੁੜ ਮਿਲ ਜਾਂਦਾ ਹੈ ਖੁਸ਼ ਹੋ ਜਾਂਦੇ ਨੇ ਫਰੀਦ ਤੇ ਕੰਮ ਖੁਦਾ ਤੇ ਸੌਦਾ ਨਾ ਕਦੀ ਕਰਦਾ ਐ ਇਧਰ ਕਰੋ ਇਧਰ ਮਿਲ ਜਾਂਦਾ ਰੋਜ਼ ਹੁਣ ਨਮਾਜ਼ ਪੜ੍ਹਦੇ ਨੇ ਤੇ ਰੋਜ਼ ਆਪ ਨੂੰ ਖਾਣ ਲਈ ਗੁੜ ਤੇ ਸ਼ੱਕਰ ਮਿਲ ਜਾਂਦਾ ਬੜੇ ਪ੍ਰਸੰਨ ਅੱਜ ਜਦ ਨਮਾਜ਼ ਪੜ੍ਹਨ ਲੱਗੇ ਵਕਤ ਹੋ ਗਿਆ ਸੀ ਵੇਲ ਹੋ ਗਈ ਨਮਾਜ਼ ਦੀ ਤੇ ਮਾਂ ਦੀ ਰੁਚੀਆਂ ਚ ਵੀ ਇਹ ਗੱਲ ਨਾ ਰਹੀ ਕਿ ਥੱਲੇ ਸ਼ੱਕਰ ਰੱਖਣੀ ਐ ਤੇ ਮਾਂ ਪਾਣੀ ਭਰਨ ਚਲੀ ਗਈ ਇਧਰ ਖੁਦਾ ਦੀ ਦੁਨੀਆ ਵੀ رحمت دے گھر دے آئی بخشش دے گھر دے چاہی معصوم بالک اج نماز دے چلین ہو گیا جنو سمادھی لین کہیں نے معصوم بالک نو اج نماز دے چھ ہی رس آ گیا معصوم بالک اج نماز دے چھ ایسا لین ہویا جیسے کوئی بونگ ساغر دے لین ہو جان دیگے اور ساغر داروپ ہو جان دیگے اس طرح خدا دی پرم جھلک فرید نے بچپن کال دچوے کی ਨਿਮਾਜ਼ ਸੰਪੂਰਨ ਹੋਈ ਮਸੱਲਾ ਸਮੇਟੇ ਹੈ ਪਰ ਅੱਜ ਮਸੱਲੇ ਦੇ ਥੱਲੇ ਮੈਂ ਸ਼ੱਕਰ ਸੀ ਤੇ ਨਾ ਹੀ ਸ਼ੱਕਰ ਨੂੰ ਚੁੱਕਣ ਦਾ ਖਿਆਲ ਬਾਬੂ ਫਰੀਦ ਨੂੰ ਆਇਆ ਕਿਉਂ ਅੱਜ ਸ਼ੱਕਰ ਤੋਂ ਕੋਈ ਵੱਧ ਮਿਠਾਸ ਮੂੰਹ ਦੇ ਚ ਪੈ ਗਈ ਅੱਜ ਦੁਨੀਆ ਦੀ ਸਾਰੀ ਮਿਠਾਸ ਨਾਲੋਂ ਕੋਈ ਵੱਧ ਮਿਠਾਸ ਨੇ ਅੰਦੌਲਤ ਕਰ ਦਿੱਤਾ ਹੈ ਤੇ ਰਸ ਭਰਪੂਰ ਕਰ ਦਿੱਤਾ ਹੈ ਆਨੰਦਮਈ ਜ਼ਿੰਦਗੀ ਬਣਾ ਦਿੱਤੀ ਰੋਮ ਰੋਮ ਮਨੁ ਸ਼ਕਰ ਨਾਲ ਭਰੇ ਹੋਏ ਬੈਠੇ ਤੇ ਸੋਚਦੇ ਨੇ ਮਾਂ ਨੇ ਇਸ ਥੋਕੇ ਥੋਤੀ ਸ਼ਕਰ ਦਾ لالਚ ਦੇਖ ਕੇ ਮੈਨੂੰ ਰੱਬ ਦੇ ਮਾਰਗ ਤੇ ਤੋੜਿਆ ਤੇ ਇਹ ਤੇ ਮੈਨੂੰ ਅੱਜ ਪਤਾ ਚੱਲਿਆ ਰੱਬ ਆਪ ਇੱਕ ਮਹਾਨ ਸ਼ਕਰ ਹੈ ਸ਼ਕਰ ਦਾ ਖਜ਼ਾਨਾ ਹੈ ਉਹ ਤਾਂ ਮਿਠਾਸ ਦਾ ਖਜ਼ਾਨਾ ਹੈ ਔਰ ਆਪ बार-बार ਕਿਹਾ ਕਰਦੇ ਸੁਣ ਈਸ਼ਵਰ

ਫਰੀਦ ਸ਼ਕਰਗੰਜ ਬਈ ਕਿਸ ਦੇ ਮਜ਼ਾਰ ਤੇ ਜਾ ਰਹੇ ਹੋ ਸ਼ਕਰਗੰਜ ਦੇ ਮਜ਼ਾਰ ਤੇ ਜਾ ਰਹੇ ਹਾਂ ਕਿਸ ਦੇ ਦੀਦਾਰ ਲਈ ਜਾ ਰਹੇ ਹੋ ਸ਼ਕਰਗੰਜ ਦੇ ਦੀਦਾਰ ਲਈ ਜਾ ਰਹੇ ਹਾਂ ਜੋ ਸ਼ਕਰ ਦਾ ਖਜ਼ਾਨਾ ਹੈ ਖੁਦਾ ਅਕਾਲ ਪੁਰਖ ਇਸ ਤਰੀਕੇ ਦੀ ਉਪਮਾ ਦੇ ਚ ਲੀਨ ਹੋਏ ਬਾਬਾ ਫਰੀਦ ਮਾਂ ਜਦ ਪਾਣੀ ਭਰ ਕੇ ਘਰ ਆਈ ਤੇ ਕੀ ਦੇਖਦੀ ਏ ਅੱਜ ਮਾਸੂਮ ਫਰੀਦ ਦਾ ਚਿਹਰਾ ਬਦਲੇ ਹੋਇਆ ਅੱਜ ਅੱਖਾਂ ਦੇ ਵਿੱਚ ਕੋਈ ਸਰੂਰ ਹੈ ਅੱਜ ਚਿਹਰਾ ਕੁਝ ਹੋਰ ਹੈ ਤੇ ਅੱਖਾਂ ਤਰ ਵੀ ਨੇ ਸੋਚਦੀ ਹੈ ਅੱਜ ਮੈਂ ਸ਼ੱਕਰ ਰੱਖਣਾ ਭੁੱਲ ਗਈਆਂ ਤੇ ਫਰੀਦ ਨੂੰ ਅੱਜ ਸ਼ੱਕਰ ਨਹੀਂ ਮਿਲੀ ਹੁਣ ਐਸਾ ਨਾ ਹੋਵੇ ਕਿ ਸ਼ਾਇਦ ਕੱਲ ਤੋਂ ਨਿਮਾਜ਼ ਨਾ ਪੜੇ ਤੋ ਅੰਦਰੋਂ ਇੱਕਦਮ ਲੱਡੂ ਲਈ ਸ਼ੱਕਰ ਲਈ ਨਾਲ ਥੋੜਾ ਜਿਹਾ ਸ਼ਹਿਦ ਵੀ ਲਈ ਤੇ ਬਾਬੇ

ਅੱਜ ਖੁਦਾ ਨੇ ਰਸ ਮੈਨੂੰ ਦਿੱਤਾ ਹੈ ਹੁਣ ਤੈਨੂੰ ਪਰਚਾਣ ਦੀ ਲੋੜ ਨਹੀਂ ਖੁਦਾ ਨੇ ਸਵੈਮੈਨੂੰ ਪਰਚਾ ਲਿਆ ਹੈ ਹੁਣ ਤੈਨੂੰ ਸਮਾਰਗ ਤੇ ਤੋਰਨ ਦੀ ਲੋੜ ਨਹੀਂ ਖੁਦਾ ਨੇ ਖੁਦ ਹੀ ਮੈਨੂੰ ਆਪਣੇ ਮਾਰਗ ਤੇ ਤੋਰ ਲਿਆ ਹੈ ਹੁਣ ਤੈਨੂੰ ਸ਼ੱਕਰ ਦਾ ਲਾਲਚ ਦੇਣ ਦੀ ਲੋੜ ਨਹੀਂ ਖੁਦਾ ਨੇ ਬਹੁਤ ਵੱਡੀ ਮਿਠਾਸ ਮੇਰੇ ਅੰਦਰ ਆਤਮਾ ਦੇਚ ਪਾ ਦਿੱਤੀ ਹੈ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖੋ ਮਾਂਝਾ ਦੁੱਧ ਫਰੀਦਾ ਸਭੇ ਵਸਤੂ ਮਿੱਠੀਆਂ ਰੱਬ ਨ ਪੁੱਜਨ ਤੁਦ ਐ ਮਾਂ ਪਾਵੇਂ ਸਭ ਕੁਝ ਮਿੱਠਾ ਹੈ ਸ਼ਹਿਦ ਹੈ ਦੁੱਧ ਹੈ ਗੁੜ ਹੈ ਸ਼ੱਕਰ ਹੈ ਪਰ ਜਿਹੜੀ ਮਿਠਾਸ ਅੱਜ ਮੈਨੂੰ ਮਿਲੀ ਹੈ ਉਹ ਇਸ ਸਭ ਕੁਝ ਦੇ ਚ ਨਹੀਂ ਨੇ ਔਰ ਉਹ ਸਿੱਧੀ ਮੈਨੂੰ ਖੁਦਾ ਤੋਂ ਪ੍ਰਾਪਤ ਹੋਈ ਹੈ ਈਸ਼ਵਰ ਤੋਂ ਪ੍ਰਾਪਤ ਹੋਈ ਏ ਮਾਂ ਹੁਣ ਤੈਨੂੰ ਰੋਜ਼-ਰੋਜ਼ ਸ਼ੱਕਰ ਰੱਖਣ ਦੀ ਲੋੜ ਨਹੀਂ ਐਸੀ ਸ਼ੱਕਰ ਖੁਦਾ ਨੇ ਮੈਨੂੰ ਇੱਕ ਵਾਰ ਹੀ ਦੇ ਦਿੱਤੀ ਏ ਜਿਸ ਦੀ ਮਿਠਾਸ ਜ਼ਿੰਦਗੀ ਭਰ ਮਿਟਣ ਨਹੀਂ ਲੱਗੀ ਔਰ ਇਹ ਮਿਠਾਸ ਸਭੀਰੋ ਅੱਜ ਦੀ ਕਥਾ ਬਹੁਤ ਖੂਬਸੂਰਤ ਸੀ ਜਿਹਦੇ ਵਿੱਚ ਸੰਤ ਮਸਕੀਨ ਜੀ ਮੁਸਲਮਾਨਾਂ ਦੇ ਇੱਕ ਬਲੀ ਉੱਲਾ ਸੂਫੀਆ کرام ਜਿੰਦਾ ਨਾਮ ਹੈਯੂਦੀਨ ਚਿਸ਼ਤੀ ਏ ਬਾਬਾ ਫਰੀਦ ਸ਼ਕਰਗੰਜ ਰਹਿਮਤੁલ્લાਹਲੇ ਉਹਨਾਂ ਦੇ ਬਾਰੇ ਬਿਆਨ ਕਰਦੇ ਪਏ ਨੇ ਤੇ ਬਹੁਤ ਹੀ تفصیلی ਦੇ ਨਾਲ بیان ਕਰਦੇ ਪਏ ਆ ਦੇਖੋ ਕਿਸ ਤਰ੍ਹਾਂ شعر پڑھ پڑھ کے ਉਹਨਾਂ ਦੇ ਬਾਰੇ ਦੱਸਦੇ ਪਏ ਆ ਵੀਰੋ ਅੱਜ ਸੰਤ ਮਸਕੀਨ ਜੀ ਵੀ ਦੇਖੋ ਇਹ ਕੰਮ ਹੀ ਕਰਨਦੇ ਆ ਜਿਸ ਤਰ੍ਹਾਂ ਕਿ ਸਾਡੇ ਸੂਫੀਆ کرام ਉਲਮਾ کرام ਉਹ ਸਾਰੇ ਇਹ ਕੰਮ ਹੀ ਕਰਦੇ ਆ ਕਿ ਲੋਕਾਂ ਨੂੰ ਕਹਿੰਦੇ ਆ ਕਿ ਬੁਰਾਈ ਦੇ ਕੰਮ ਨੂੰ ਛੱਡ ਦਿਓ ਨੇਕੀ ਦੇ ਕੰਮ ਦੀ ਤਰਫ ਆਓ ਅੱਲਾਹ ਪਾਕ ਦੀ ਜ਼ਾਤ ਵਾਹਿਗੁਰੂ ਨੂੰ ਪਛਾਨੋ ਉਹਦੇ ਦਿੱਤੇ ਹੋਏ احਕਾਮਾਂ ਤੇ ਅਮਲ ਕਰੋ ਬੁਰਾਈ ਨੂੰ ਛੱਡ ਦਿਓ ਤੇ ਨੇਕ ਕੰਮ ਕਰੋ ਇਨਸਾਨੀਅਤ ਦਾ ਭਲਾ ਕਰੋ ਸੰਤ ਮਸਕੀਨ ਜੀ ਦੀ ਵੀ ਹਰ ਕਥਾ ਦੇ ਵਿੱਚ ਵੀ ਸਿੱਖ ਸਬਕ ਹੁੰਦਾ ਜਿਹਦਾ ਮਕਸਦ ਇਨਸਾਨੀਅਤ ਦਾ ਭਲਾ ਕਰਨਾ ਤੇ ਬੁਰੇ ਕੰਮ ਨੂੰ ਛੱਡ ਦੇਣਾ ਤੇ ਅੱਲਾ ਪਾਕ ਦੀ ਜ਼ਾਤ ਵਾਹਿਗੁਰੂ ਨੂੰ ਪਛਾਨੋ ਅੱਲਾ ਪਾਕ ਦੀ ਜ਼ਾਤ ਜਾਂ ਵਾਹਿਗੁਰੂ ਕਿਤੇ ਹੋਰ ਨਹੀਂ ਬੈਠੇ ਤੁਹਾਡੇ ਅੰਦਰ ਹੀ ਨੇ ਅਗਰ ਤੁਸੀਂ ਆਪਣੇ ਅੰਦਰ ਝਾਂਕੋਗੇ ਨਾ ਅੰਦਰ ਝਾਤੀ ਮਾਰੋਗੇ ਤੇ ਤੁਹਾਨੂੰ ਅੱਲਾ ਪਾਕ ਵਾਹਿਗੁਰੂ ਲੱਭ ਜਾਏਗਾ ਤੇ ਇਸ ਕਰਕੇ ਵੀਰੋ ਅੱਲਾ ਪਾਕ ਦੀ ਜ਼ਾਤ ਦੇ ਦਿੱਤੇ ਹੋਏ احਕਾਮات ਤੇ अमल ਕਰੋ ਬੁਰੇ ਕੰਮ ਛੱਡ ਦੋ ਤੇ ਨੇਕ ਕੰਮ ਕਰਨੇ ਸ਼ੁਰੂ ਕਰ ਦੋ ਤੁਹਾਨੂੰ ਸਾਡੀ ਅੱਜ ਦੀ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟਸ ਕਰਕੇ ਆਪਣੀ رائے ਦਾ اظہار لازمی ਕਰਿਓ ਆਪਣਾ ਰੱਖਿਓ ਟੇਰਸ ਰੱਖਿਓ ਰੱਬ ਰੱਖਾ